ਦੀ ਪਿਆਰੀ ਸਾਧ ਸੰਗਤ ਜੀ, ਆਜੋ ਗੁਰੂ ਫਤਿਹ ਸਾਂਝੇ ਕਰਕੇ ਗੁਰੂ ਚਰਨਾਂ 'ਚ ਹਾਜ਼ਰੀ ਲਵਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਰਚਨਾ ਦਾ ਸਿਰਲੇਖ ਹੈ ਜੀ ਧੰਨ ਧੰਨ ਗੁਰੂ ਦਸਵੇਂ ਪਾਤਸ਼ਾਹ ਜੀ, ਪੁੱਤਾਂ ਤੋਂ ਪਿਆਰਾ ਖਾਲਸਾ। ਧੰਨ ਹੈ ਤੂੰ ਧੰਨ ਬਾਜਾਂ ਵਾਲਿਆ, ਧੰਨ ਹੈ ਤੂੰ ਧੰਨ ਬਾਜਾਂ ਵਾਲਿਆ, ਧੰਨ ਤੇਰਾ ਨਿਆਰਾ ਖਾਲਸਾ। ਜਿੰਦ ਨਾਲੋਂ ਵੱਧ ਕੇ ਤੂੰ ਰੱਖਿਆ ਪੁੱਤਾਂ ਤੋਂ ਪਿਆਰਾ ਖਾਲਸਾ। ਜਿੰਦ ਨਾਲੋਂ ਵੱਧ ਕੇ ਤੂੰ ਰੱਖਿਆ ਪੁੱਤਾਂ ਤੋਂ ਪਿਆਰਾ ਖਾਲਸਾ। ਨੌ ਸਾਲ ਦੀ ਉਮਰ ਵਿੱਚ ਹਿੰਦ ਲਈ ਤੂੰ ਦਿੱਲੀ ਵੱਲ ਪਿਤਾ ਤੋਰਿਆ, ਲੜਾ ਕੇ ਕੱਲਾ ਕੱਲਾ ਸਿੰਘ ਸਵਾ ਲੱਖ ਨਾ ਸੀ ਮੁਗਲਾਂ ਦਾ ਮੂੰਹ ਮੋੜਿਆ। ਨੌ ਸਾਲ ਦੀ ਉਮਰ ਵਿੱਚ ਹਿੰਦ ਲਈ ਤੂੰ ਦਿੱਲੀ ਵੱਲ ਪਿਤਾ ਤੋਰਿਆ, ਲੜਾ ਕੇ ਕੱਲਾ ਕੱਲਾ ਸਿੰਘ ਸਵਾ ਲੱਖ ਨਾ ਸੀ ਮੁਗਲਾਂ ਦਾ ਮੂੰਹ ਮੋੜਿਆ। ਗਵਾਹੀ ਭਰਦੀ ਹੈ ਗੜ੍ਹੀ ਚਮਕੌਰ ਦੀ, ਗਵਾਹੀ ਭਰਦੀ ਹੈ ਗੜ੍ਹੀ ਚਮਕੌਰ ਦੀ, ਲੱਖਾਂ ਤੇ ਪਿਆ ਭਾਰਾ ਖਾਲਸਾ। ਜਾਨ ਨਾਲੋਂ ਵੱਧ ਕੇ ਤੂੰ ਰੱਖਿਆ ਪੁੱਤਾਂ ਤੋਂ ਪਿਆਰਾ ਖਾਲਸਾ। ਜਾਨ ਨਾਲੋਂ ਵੱਧ ਕੇ ਤੂੰ ਰੱਖਿਆ ਪੁੱਤਾਂ ਤੋਂ ਪਿਆਰਾ ਖਾਲਸਾ। ਸਤਿ ਸ੍ਰੀ ਅਕਾਲ। ਕੋਟੀ ਕੋਟ ਪ੍ਰਣਾਮ ਬਾਜਾਂ ਵਾਲਿਆ, ਲਾ ਲੇਖੇ ਪਰਿਵਾਰ ਚੱਲਿਆ, ਕੋਲ ਇੱਕ ਵੀ ਨਾ ਰੱਖਿਆ ਲੁਕੋ ਕੇ, ਤੂੰ ਚਾਰੇ ਪੁੱਤ ਵਾਰ ਚੱਲਿਆ। ਸਦਾ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ, ਸਦਾ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ, ਜਰੇ ਸੀਸ ਉੱਤੇ ਆਰਾ ਖਾਲਸਾ। ਜਾਨ ਨਾਲੋਂ ਵੱਧ ਕੇ ਤੂੰ ਰੱਖਿਆ ਪੁੱਤਾਂ ਤੋਂ ਪਿਆਰਾ ਖਾਲਸਾ। ਜਾਨ ਨਾਲੋਂ ਵੱਧ ਕੇ ਤੂੰ ਰੱਖਿਆ ਪੁੱਤਾਂ ਤੋਂ ਪਿਆਰਾ ਖਾਲਸਾ। ਨੀਂਹ ਧਰ ਕੇ ਖੰਡੇ ਦੀ ਧਾਰ ਉੱਤੇ ਮਿਸਾਲ ਕਾਇਮ ਕੀਤੀ ਪੰਥ ਦੀ, ਐਵੇਂ ਤਾਂ ਨਹੀਂ ਹੋਈ ਸਾਰੀ ਦੁਨੀਆ ਉਪਾਸਕ ਸਿਪਾਹੀ ਸੰਤ ਦੀ। ਹਾਲਾਤਾਂ ਦੇ ਲਤਾੜੇ ਮਜਲੂਮਾਂ ਨੂੰ, ਹਾਲਾਤਾਂ ਦੇ ਲਤਾੜੇ ਮਜਲੂਮਾਂ ਨੂੰ ਦਿੰਦਾ ਹੈ ਸਹਾਰਾ ਖਾਲਸਾ। ਜਾਨ ਨਾਲੋਂ ਵੱਧ ਕੇ ਤੂੰ ਰੱਖਿਆ ਪੁੱਤਾਂ ਤੋਂ ਪਿਆਰਾ ਖਾਲਸਾ। ਜਾਨ ਨਾਲੋਂ ਵੱਧ ਕੇ ਤੂੰ ਰੱਖਿਆ ਪੁੱਤਾਂ ਤੋਂ ਪਿਆਰਾ ਖਾਲਸਾ। ਲੇਖਣਾ ਦਵਿੰਦਰ ਤੋਂ ਹੋਣੀਆਂ ਸਿਫਤਾਂ ਬੇਅੰਤ ਤੇਰੀਆਂ, ਤੇਰੇ ਜਿਹਾ ਹੋਇਆ ਨਾ ਕੋਈ ਹੋਣਾ, ਓ ਜਿੱਥੋਂ ਤੱਕ ਉਮੀਦਾਂ ਮੇਰੀਆਂ। ਸਤਿ ਸ੍ਰੀ ਅਕਾਲ। ਲੇਖ ਨਾ ਦਵਿੰਦਰ ਤੋਂ ਹੋਣੀਆਂ ਤੇਰੀਆਂ ਬੇਅੰਤ ਸਿਫਤਾਂ, ਤੇਰੇ ਜਿਹਾ ਹੋਇਆ ਨਾ ਕੋਈ ਹੋਣਾ, ਓ ਜਿੱਥੋਂ ਤੱਕ ਆਸਾਂ ਮੇਰੀਆਂ। ਸਣੇ ਧਰਤੀ ਆਕਾਸ਼ ਗੂੰਜ ਉੱਠੇ, ਸਣੇ ਧਰਤੀ ਆਕਾਸ਼ ਗੂੰਜ ਗੂੰਜ ਉੱਠੇ, ਲਾਉਂਦਾ ਜਦੋਂ ਇਹ ਜੈਕਾਰਾ ਖਾਲਸਾ। ਜਾਨ ਨਾਲੋਂ ਵੱਧ ਕੇ ਤੂੰ ਰੱਖਿਆ ਪੁੱਤਾਂ ਤੋਂ ਪਿਆਰਾ ਖਾਲਸਾ, ਪੁੱਤਾਂ ਤੋਂ ਪਿਆਰਾ ਖਾਲਸਾ, ਪੁੱਤਾਂ ਤੋਂ ਪਿਆਰਾ ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।